ਇਹ ਤਾਂ congress ਕਰਕੇ ਇਹਨੂੰ ਕੋਈ ਜਾਣਦਾ, ਇੱਦਾਂ ਤਾਂ ਉਹਨੂੰ ਕੋਈ ਨਹੀਂ ਜਾਣਦਾ ਰਾਜੇ ਵੜਿੰਗ ਨੂੰ।
ਮੈਂ ਕਿਹਾ ਝਾੜੂ ਦੀ ਸਰਕਾਰ ਕਿਹੜੀ ਹੈਗੀ ਹੈ ਜੀ? ਇਹਨਾਂ ਨੇ ਜਨਾਨੀਆਂ ਨੇ ਕਿਹਾ ਜੀ ਹਜ਼ਾਰ ਰੁਪਈਆ ਜੀ, ਉਹ ਬਸ ਲੋਲੀਪੋਪ ਦਿੱਤਾ ਜਨਾਨੀਆਂ ਨੂੰ।
ਬਿੱਟੂ ਤਾਂ ਇੱਥੋਂ ਜਿੱਤਦੇ ਰਹੇ ਨੇ ਭਾਵੇਂ bjp.
ਉਹਦਾ ਕੰਜਰ ਬੰਦਾ, ਕਿਸੇ congress ਦੇ ਵਿੱਚ ਸੀ ਦਸ ਪੰਦਰਾਂ ਸਾਲ ਉੱਥੇ ਧੱਕੇ ਖਾਂਦੇ ਰਹੇ, ਹੁਣ ਆ ਕੇ bjp 'ਚ ਰਲ ਗਿਆ। ਇਹਨੂੰ ਇਹਨੂੰ ਵੋਟ ਕਿੰਨੇ ਪਾਣੀ ਵੀ ਇਹਨੂੰ ਬਿੱਟੂ ਨੂੰ? ਗਲਤ, ਸਾਰਿਆਂ ਨਾਲੋਂ ਗਲਤ ਬੰਦਾ ਬਿੱਟੂ ਹੈ। ਚਾਰ ਸੌ ਸੋਲਾਂ ਰੁਪਏ ਦਾ ਸਿਲੰਡਰ ਸੀ, ਇਹਨੇ ਬਾਰਾਂ ਤੇਰਾਂ ਸੌ ਦਾ ਕੇ ਕਰਤਾ।
ਇਹੀ ਫਰਕ ਹੁੰਦਾ ਪੜ੍ਹੇ ਲਿਖੇ ਪ੍ਰਧਾਨ ਮੰਤਰੀ ਤੇ ਅਨਪੜ੍ਹ ਪ੍ਰਧਾਨ ਮੰਤਰੀ 'ਚ।
ਇੱਥੇ ਬੰਦੇ ਨੂੰ ਸਮੱਸਿਆ ਹੈ ਕਿਹੜੀ? ਕੰਮਕਾਰ ਤੋਂ ਵਿਹਲੇ ਆ, ਕੰਮਕਾਰ ਨਹੀਂ, ਮਹਿੰਗਾਈ ਵਧੀ ਵੀ ਆ।
ਆਮ ਆਦਮੀ ਪਾਰਟੀ, ਅਸੀਂ ਅਸ਼ੋਕ ਪਰਾਸ਼ਰ ਪੱਪੀ ਨੂੰ ਵੋਟ ਕਰਾਂਗੇ।
ਜਦੋਂ ਦੀ ਮਾਨ ਸਰਕਾਰ ਸਰਕਾਰ ਆਈ ਹੈ, ਇਹ ਜਿੰਨੀ ਲੁੱਟ ਖੋਹ ਹੁੰਦੀ ਇੱਥੇ ਸਭ ਪੰਜਾਬ 'ਚ, ਜੋ ਯੂਪੀ ਬਿਹਾਰ ਦਾ ਭਈਆ ਸਾਰਾ ਇੱਥੇ ਆ ਗਿਆ ਲੁੱਟ ਖੋਹ ਕਰਨ।
ਲੋਕ ਸਭਾ ਚੋਣਾਂ ਨੂੰ ਲੈ ਕੇ ਸਿਆਸੀ ਮਾਹੌਲ ਭਖਿਆ ਹੋਇਆ ਹੈ। ਇੱਕ ਹਫ਼ਤੇ ਤੱਕ ਪੰਜਾਬ ਦੇ ਅੰਦਰ VOTING ਹੋਣੀ ਹੈ। ਹਰੇਕ ਵਿਅਕਤੀ ਨੂੰ ਵੋਟ ਪਾਉਣ ਦਾ ਅਧਿਕਾਰ ਹੈ, ਜਿਸ ਦੀ ਕਿ ਵੋਟ ਬਣੀ ਹੋਈ ਹੈ। ਇਸ ਦੇ ਵਿੱਚ ਹਰੇਕ ਇਨਸਾਨ ਆ ਜਾਂਦਾ ਹੈ। ਅਸੀਂ ਅੱਜ ਇੱਥੇ ਖੜੇ ਆ ਜਿੱਥੇ ਅ, ਕੁਝ ਗ- ਗੱਡੀਆਂ ਵਾਲੇ ਕਹਿ ਲਈਏ ਜਾਂ ਅ, ਰੇਹੜੇ ਵਾਲੇ ਜਿਹੜੇ ਅ, ਅ, ਕਾਂਬੇ ਨੇ, ਉਹ ਖੜੇ ਨੇ, ਉਹ ਅ, ਬੈਠੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ ਕਿਉਂਕਿ ਵੋਟ ਪਾਉਣ ਦਾ ਅਧਿਕਾਰ ਉਹਨਾਂ ਨੂੰ ਵੀ ਹੈ। ਉਹਨਾਂ ਦੀਆਂ ਸਮੱਸਿਆਵਾਂ ਕੀ ਨੇ, ਕੀ ਚਾਹੁੰਦੇ ਨੇ, ਕਿਸ ਤਰੀਕੇ ਦੀ ਉਹਨਾਂ ਦੀ ਮਨ ਦੀ ਰਾਏ ਹੈ, ਗੱਲਬਾਤ ਕਰਾਂਗੇ। ਭਾਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਨਵਦੀਪ ਕੁਮਾਰ ਹੈ ਜੀ।
ਭਾਜੀ, ਲੋਕ ਸਭਾ ਚੋਣਾਂ ਆ ਗਈਆਂ, ਤੁਹਾਡੇ ਇੱਧਰ ਜਿਹੜੇ ਉਮੀਦਵਾਰ ਖੜੇ ਨੇ ਵੜਿੰਗ ਸਮੇਤ, ਤੁਹਾਨੂੰ ਸਾਰਿਆਂ ਦਾ ਪਤਾ ਹੈ। ਅ, ਕਿਵੇਂ ਦੇਖਦੇ ਹੋ, ਕਿਹੜਾ ਠੀਕ ਲੱਗਿਆ ਫਿਰ?
ਠੀਕ ਤਾਂ ਜੀ ਕੰਮ ਚੱਲਣੇ ਚਾਹੀਦੇ ਆ, ਰੁਜ਼ਗਾਰ ਚੱਲਣਾ ਚਾਹੀਦਾ।
ਠੀਕ ਹੈ।
ਹਾਂਜੀ, ਸਾਡੇ ਹਿਸਾਬ ਨਾਲ ਤਾਂ ਜੇ ਆਮ ਆਦਮੀ ਪਾਰਟੀ, ਅਸੀਂ ਅਸ਼ੋਕ ਪਰਾਸ਼ਰ ਪੱਪੀ ਨੂੰ ਵੋਟ ਕਰਾਂਗੇ। ਹਾਂਜੀ।
ਮਤਲਬ ਉਹਨਾਂ ਨੂੰ ਲੋਕ ਸਭਾ 'ਚ ਭੇਜੋਗੇ, ਫਿਰ ਤੁਹਾਨੂੰ ਲੱਗਦਾ ਵੀ ਜਿਵੇਂ ਤੁਹਾਡੀ ਵੀ ਸਮੱਸਿਆ ਹੈ, ਗੱਡੀਆਂ ਖੜੀਆਂ ਨੇ, ਉਹ ਹੱਲ ਹੋ ਜੂਗੀ?
ਹਾਂਜੀ, ਹੱਲ ਤਾਂ ਹੋਊਗੀ ਆ ਜੀ। ਪਹਿਲਾਂ ਵੀ ਬਹੁਤ ਦੋ ਸਾਲ ਹੋ ਗਿਆ ਸਰਕਾਰ ਆਈ ਨੂੰ, ਥੋੜਾ ਫਰਕ ਦਿਖ ਰਿਹਾ ਪਹਿਲੇ ਨਾਲੋਂ।
ਦਿਖ ਰਿਹਾ?
ਹਾਂਜੀ ਹਾਂਜੀ।
ਠੀਕ ਹੈ। ਕਿਉਂਕਿ ਜਿਹੜਾ ਐਮਪੀ ਚੁਣਿਆ ਜਾਣਾ ਹੁੰਦਾ ਹੈ ਜਾਂ ਕਹਿ ਲਈਏ ਪ੍ਰਧਾਨ ਮੰਤਰੀ ਦਾ ਮਸਲਾ ਹੈ, ਉਹ ਕਾਰੋਬਾਰ ਨਾਲ, ਰੁਜ਼ਗਾਰ ਨਾਲ ਵੀ ਜੁੜਿਆ ਹੁੰਦਾ ਨਾ। ਇੰਡਸਟਰੀ ਦੀ ਗੱਲ ਉੱਥੇ ਹੁੰਦੀ ਹੈ, ਇੰਡਸਟਰੀ ਚੱਲੂਗੀ, ਤੁਹਾਡਾ ਕੰਮ ਕਾਰ ਵੀ ਤਾਈ ਨਾਲ ਚੱਲੂਗਾ। ਤੁਹਾਨੂੰ ਲੱਗਦਾ ਹੈ ਕਿ ਦਸ ਸਾਲ ਨਰਿੰਦਰ ਮੋਦੀ ਸਰਕਾਰ ਆਈ ਹੈ, ਉਸ ਤੋਂ ਪਹਿਲਾਂ ਡਾਕਟਰ ਮਨਮੋਹਨ ਸਿੰਘ ਦੀ ਸਰਕਾਰ ਆਈ ਹੈ, ਕੰਮਕਾਰ ਕਿਹੜੇ ਸਮੇਂ 'ਚ ਵਧੀਆ ਰਿਹਾ ਤੁਹਾਡਾ?
ਕੰਮਕਾਰ ਤਾਂ congress ਸਰਕਾਰ 'ਚ ਵਧੀਆ ਸੀ। ਤੁਸੀਂ ਹੁਣ ਦੋ ਹਜ਼ਾਰ ਚੌਦਾਂ ਦੋ ਹਜ਼ਾਰ ਸੋਲਾਂ ਤੋਂ ਲਾ ਲਓ, ਦੋ ਸਾਲ ਦੋ ਹਜ਼ਾਰ ਸੋਲਾਂ 'ਚ ਨੋਟਬੰਦੀ ਹੋਈ, ਉਸ ਤੋਂ ਬਾਅਦ ਕੰਮ ਖਤਮ ਹੋ ਗਿਆ। ਉਸ ਤੋਂ ਬਾਅਦ ਜੀਐਸਟੀ ਲੱਗੀ, ਕੰਮ ਹੋਰ ਖਤਮ ਹੋ ਗਿਆ। ਇਹੀ ਫਰਕ ਹੁੰਦਾ ਪੜ੍ਹੇ ਲਿਖੇ ਪ੍ਰਧਾਨ ਮੰਤਰੀ ਤੇ ਅਨਪੜ੍ਹ ਪ੍ਰਧਾਨ ਮੰਤਰੀ 'ਚ।
ਹੂੰ ਡਾਕਟਰ ਮਨਮੋਹਨ ਸਿੰਘ ਠੀਕ ਸੀਗੇ?
ਬਹੁਤ ਵਧੀਆ ਸੀ।
ਇਹਨਾਂ ਤੋਂ ਗੱਲ ਨਹੀਂ ਬਣੀ ਉਹ?
ਨਾ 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 ਨਾ, ਬਸ ਇਹ ਤਾਂ ਕਰਾ ਲਓ ਜੀ, ਮੰਦਿਰ ਬਣ ਗਿਆ, ਇੱਥੇ ਲੰਗਰ ਲੱਗ ਗਏ ਸੀ, ਇਹ ਕੰਮ ਕਰਤਾ, ਮੰਦਿਰ ਬਣਾਤਾ, ਬਸ ਹੋਰ ਕੋਈ ਕੰਮ ਨਹੀਂ ਹੈਗਾ। ਹੋਰ ਕੋਈ ਕੰਮ ਕੀਤਾ ਤਾਂ ਗਿਣਾ ਦੇਣ। ਜਿਹੜੇ ਆਪਣੇ ਸਰਕਾਰੀ ਅਦਾਰੇ ਸੀ ਸਾਰੇ ਵੇਚ ਚੁੱਕੇ ਆ, ਇਹ ਪ੍ਰਾਈਵੇਟ ਕਰ ਚੁੱਕੇ ਆ, ਬਸ ਆਪਣੇ ਘਰ ਭਰ ਰਿਹਾ, ਦੂਜੇ ਨੂੰ ਸਰ ਆਮ ਬੰਦੇ ਨੂੰ ਕੋਈ ਫਾਇਦਾ ਨਹੀਂ ਹੈਗਾ।
ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰੀ ਹੈ, ਪੰਜਾਬ ਚੋਂ ਤੇਰਾਂ ਚੋਂ ਕਿੰਨੀਆਂ ਕੁ ਸੀਟਾਂ ਲੈ ਜਾਣਗੇ?
ਅਸੀਂ ਤਾਂ ਇਹੀ ਚਾਹੁੰਦੇ ਤੇਰਾਂ ਹੀ ਤੇਰਾਂ ਲੈ ਕੇ ਜਾਣ, ਫਾਇਦਾ ਤਾਂ ਹੀ ਹੋਏਗਾ। ਜੇ ਸੀਟਾਂ ਕਿਸੇ ਹੋਰ ਨੂੰ ਜਾਂਦੀਆਂ ਤਾਂ ਇਹਦਾ ਨੁਕਸਾਨ ਪੰਜਾਬ ਨੂੰ ਹੋਏਗਾ। ਹਾਂਜੀ।
ਤਾਂ ਹੋਰ ਵੀ ਸਾਡੇ ਨਾਲ ਮੌਜੂਦ ਨੇ। ਬਾਬਾ ਜੀ, ਕੀ ਨਾਮ ਹੈ?
ਇੱਥੇ ਇੱਥੇ ਕਰ ਲਓ ਤੁਸੀਂ।
ਨਾ- ਨਾਮ ਤਾਂ ਦੱਸੋ ਜੀ।
ਪਰ ਬਾਬਾ ਜੀ ਨਾ।
ਬਹਾਦਰ ਸਿੰਘ ਜੀ।
ਠੀਕ ਹੈ, ਇੱਧਰ ਹੋ ਜਾਓ ਮਾੜਾ ਜਿਹਾ। ਬਾਬਾ ਜੀ, ਲੋਕ ਸਭਾ ਚੋਣਾਂ ਆ ਗਈਆਂ, ਕਿਹਨੂੰ ਕਿਹਨੂੰ ਚੁਣਨਾ ਚਾਹੁੰਦੇ ਹੋ ਐਮਪੀ ਤੇ ਸਮੱਸਿਆ ਕੀ ਹੈ ਤੁਹਾਡੀ?
ਤੁਸੀਂ ਉਹਦੇ ਉਹਦੇ ਗੱਲ ਕਰ ਰਹੇ ਹੋ ਮੈਨੂੰ।
ਬਾਬੇ ਦੀ ਸਮੱਸਿਆ ਇਹੀ ਹੈ ਜੀ, ਤਿੰਨ ਦਿਨ ਹੋ ਗਏ ਬਾਬੇ ਦਾ ਗੇੜਾ ਨਹੀਂ ਲੱਗਾ। ਬਾਬੇ ਦੀ ਇਸ ਤੋਂ ਵੱਡੀ ਸਮੱਸਿਆ ਕੀ ਹੋ ਸਕਦੀ ਹੈ? ਬਾਬਾ ਇਕੱਲਾ ਬੰਦਾ ਕਮਾਉਣ ਵਾਲਾ, ਨਾ ਉਹਦੇ ਬੱਚੇ ਆ, ਇਕੱਲੇ ਦੋ ਜਣੇ ਆ, ਮੀਆਂ ਬੀਬੀ ਆ, ਤਿੰਨ ਦਿਨ ਹੋ ਗਏ ਗੇੜਾ ਨੀ ਲੱਗਾ, ਉਹ ਕੀ ਕਰੂਗਾ?
ਰੇੜਾ ਚਲਾਉਂਦੇ ਨੇ ਜੀ?
ਹਾਂਜੀ, ਰੇੜਾ ਚਲਾਉਂਦੇ ਨੇ।
ਮਤਲਬ ਪਰਿਵਾਰ ਸਾਰਾ ਇਹਨਾਂ ਤੋਂ ਪਲਦਾ ਹੈ?
ਹਾਂਜੀ ਹਾਂਜੀ, ਪਰਿਵਾਰ ਇਕੱਲੇ ਬੰਦੇ ਚਲਾਉਣ ਵਾਲੇ ਨੇ। ਜੇ ਤਿੰਨ ਦਿਨ ਹੋ ਗਏ ਗੇੜਾ ਨੀ ਲੱਗਾ ਤਾਂ ਕੀ ਖਾਓਗੇ? ਇਹ ਤਾਂ ਮਸ਼ੀਨਰੀ ਆ, ਗੱਡੀ ਨੇ ਤੇਲ ਖਾਣਾ, ਚਲੋ ਦੋ ਦਿਨ ਗੇੜਾ ਨਹੀਂ ਲੱਗਾ ਤੇਲ ਨਹੀਂ ਪਊਗਾ। ਇਹ ਡੰਗਰ ਆ, ਘੋੜੇ ਨੇ ਤਾਂ ਰੋਜ਼ ਖਾਣਾ ਹੀ ਖਾਣਾ, ਤਿੰਨ ਸੌ ਦਾ ਤਾਂ ਘੋੜੇ ਨੇ ਖਾਣਾ। ਜੇ ਤਿੰਨ ਸੌ ਉਹਨੇ ਰੋਜ਼ ਤਿੰਨ ਦਿਨਾਂ 'ਚ ਨੌ ਸੌ ਦਾ ਤਾਂ ਘੋੜੇ ਨੂੰ ਖਵਾਤਾ, ਆਪ ਉਹਨੇ ਕੀ ਖਾਧਾ? ਜੇ ਕੰਮ ਹੀ ਨਹੀਂ ਕੀਤਾ ਤਿੰਨ ਸੌ ਦਾ ਤਾਂ ਡੰਗਰ ਖਾ ਗਿਆ। ਉਸ ਤੋਂ ਬਾਅਦ ਤੁਸੀਂ ਕੀ ਚਾਹੁੰਦੇ ਹੁਣ?
ਕੰਮ ਫਿਰ ਇੱਥੇ ਘਟਿਆ ਤੁਹਾਡੇ ਲੁਧਿਆਣੇ 'ਚ ਖੜੇ ਹੋ ਤੁਸੀਂ?
ਕੰਮ ਬਿਲਕੁਲ ਜ਼ੀਰੋ ਹੋ ਗਿਆ। ਇਹ ਸਾਡੇ ਆ ਟਰਾਂਸਪੋਰਟ ਲਾਈਨ ਦੀਆਂ ਗੱਡੀਆਂ ਖੜੀਆਂ, ਉਧਰ ਦਿਖਾ ਦਿਓ, ਛੋਟੇ ਹਾਥੀ ਖੜੇ ਆ। ਇਹਦਾ ਕੰਮ ਸਾਰਾ ਖਾ ਗਿਆ ਈ ਰਿਕਸ਼ਾ। ਚਲੋ ਈ ਰਿਕਸ਼ਾ ਖਾ ਗਿਆ, ਸਵਾਰੀਆਂ ਵਾਲਾ ਤੁਹਾਨੂੰ ਇੱਥੇ ਹੀ ਦਿਖਾ ਦਿੰਦੇ ਆ ਹੁਣੇ। ਜਿਹੜਾ ਸਵਾਰੀਆਂ ਵਾਲਾ ਰਿਕਸ਼ਾ ਉਹ ਵੀ ਲੋਡਿੰਗ ਮਾਲ ਲੈ ਕੇ ਜਾ ਰਿਹਾ। ਉਹਨਾਂ ਨੂੰ ਕੀ ਰਾਈਟ ਹੈ ਵੀ ਜਿਹੜਾ ਲੋਡਿੰਗ ਗੱਡੀ ਦਾ ਸਮਾਨ ਬੈਟਰੀ ਵਾਲਾ ਆਪਣਾ ਸੀਟਿੰਗ ਵਾਲਾ ਸਵਾਰੀ ਵਾਲਾ ਰਿਕਸ਼ਾ ਲੈ ਕੇ ਜਾਵੇ? ਜੇ ਲੋਡਿੰਗ ਗੱਡੀ ਦੇ ਵਿੱਚ ਚਾਰ ਸਵਾਰੀਆਂ ਬੈਠੀਆਂ ਨੇ, ਉਦੋਂ ਤਾਂ ਪੁਲਿਸ ਵਾਲਿਆਂ ਨੂੰ ਮਿੰਟ 'ਚ ਦਿਖ ਜਾਂਦੀਆਂ। ਜਦੋਂ ਸਵਾਰੀਆਂ ਵਾਲਾ ਰਿਕਸ਼ਾ ਮਾਲ ਲੈ ਕੇ ਜਾਂਦਾ ਉਦੋਂ ਪੁਲਿਸ ਵਾਲਿਆਂ ਨੂੰ ਕਿਉਂ ਨਹੀਂ ਦਿਖਦਾ?
ਠੀਕ ਹੈ।
ਇਹ ਵੀ ਚੀਜ਼ਾਂ ਦੇਖਣੀਆਂ ਚਾਹੀਦੀਆਂ। ਫਿਰ ਕਹਿੰਦੇ ਜੀ ਸਾਨੂੰ ਟੈਕਸ ਵੀ ਭਰੋ। ਹੁਣ ਬੈਟਰੀ ਵਾਲਾ ਰਿਕਸ਼ਾ ਇਹਦਾ ਕੀ ਕਮਰਸ਼ੀਅਲ ਟੈਕਸ ਭਰਦੇ ਆ ਇਹ? ਨਾ ਇਹਨਾਂ ਦਾ ਕੋਈ ਚਲਾਨ ਹੈ, ਨਾ ਇਹਨਾਂ ਦਾ ਕੋਈ ਟੈਕਸ ਆ। ਅਸੀਂ ਟੈਕਸ ਵੀ ਭਰਦੇ ਆ, ਇੰਸ਼ੋਰੈਂਸ ਵੀ ਕਰਾਉਣੀ ਆ, ਪਾਸਿੰਗ ਵੀ ਕਰਾਉਣੀ ਆ, ਗੱਡੀ ਦਾ ਤੇਲ ਖਰਚਾ, ਮੇਨਟੇਨੈਂਸ ਹੈ, ਆਪਣਾ ਖਰਚਾ ਹੈ। ਜੇ ਕੰਮ ਹੀ ਨਹੀਂ ਚੱਲਦਾ ਤਾਂ ਇਹ ਸਭ ਚੀਜ਼ਾਂ ਕਿੱਥੋਂ ਚੱਲਣਗੀਆਂ? ਗੌਰਮੈਂਟ ਨੂੰ ਟੈਕਸ ਅਸੀਂ ਤਾਂ ਹੀ ਭਰਾਂਗੇ ਜੇ ਸਾਡਾ ਕੰਮ ਚੱਲੇਗਾ।
ਜਿਹੜੇ ਇੱਥੇ ਟ੍ਰੈਫਿਕ ਦੇ ਅਫਸਰ ਨੇ, ਤੁਸੀਂ ਉਹਨਾਂ ਦੇ ਧਿਆਨ 'ਚ ਲਿਆਂਦੀ ਇਹ ਗੱਲ ਲਿਖ ਕੇ?
ਉਹ ਸਰ ਬਹੁਤ ਵਾਰੀ ਮੇਲਾਂ ਕਰ ਚੁੱਕੇ ਆ। ਇਹ ਮੈਂ ਤੁਹਾਨੂੰ ਦਿਖਾ ਵੀ ਦਊਂਗਾ ਫੋਨ 'ਚ, ਮੈਂ ਫੋਨ ਮੇਰਾ ਘਰੇ ਹੈਗਾ ਦੂਜਾ। ਮੈਂ ਉਹ ਕੋਈ ਤੁਹਾਨੂੰ ਸਰ ਰਿਸਪੌਂਸ ਰਿਸਪੌਂਸ ਹੀ ਨਹੀਂ ਆਉਣਾ।
ਹੱਲ ਨਹੀਂ ਕਰਦੇ?
ਜੇ ਤੁਸੀਂ ਮੇਲ ਕਰ ਦੋਗੇ ਤੁਹਾਨੂੰ ਇੱਕ ਮੈਸੇਜ ਆ ਜਾਊਗਾ, ਹਾਂਜੀ ਸਰ ਤੁਸੀਂ ਇੱਥੇ ਆ ਕੇ ਦੁਬਾਰਾ ਆਪਣੇ ਬਿਆਨ ਦਿਓ। ਹੁਣ ਇੱਥੇ ਆਪਣੀ ਦਿਹਾੜੀ ਜੋੜ ਕੇ ਪਹਿਲਾਂ ਉੱਥੇ ਬਿਆਨ ਦੇਣ ਜਾਈਏ।
ਠੀਕ ਹੈ, ਧੰਨਵਾਦ ਜੀ। ਭਾਜੀ ਕੀ ਨਾਮ ਹੈ?
जगदेव प्रसाद।
ਠੀਕ ਹੈ, ਵੋਟ ਬਣੀ ਹੋਣੀ ਆ ਤੁਹਾਡੀ ਇੱਥੇ ਦੀ ਹੈ ਨਾ?
हाँ जी हाँ जी।
ਠੀਕ ਹੈ, ਤੁਹਾਡੇ ਇੱਧਰ ਸਾਰੇ ਉਮੀਦਵਾਰ ਖੜੇ ਨੇ, ਕਿਹੜਾ ਠੀਕ ਲੱਗਿਆ ਫਿਰ?
अपने तो सारे बढ़िया ही है।
ਕੋਈ ਇੱਕ ਦੱਸੋ।
और नहीं एक तो दसरे नहीं है, सारे बढ़िया ही है।
ਸਾਰੇ ਵਧੀਆ ਨੇ, ਫਿਰ ਵੋਟ ਤਾਂ ਇੱਕ ਨੂੰ ਪੈਣੀ ਹੈ।
सप, सपोर्ट तो बात क्या होगी जिसकी होगी।
ਤੇ ਵੋਟ ਤਾਂ ਇੱਕ ਨੂੰ ਪੈਣੀ ਹੈ।
ਇੱਕ ਬੰਦੇ ਨੂੰ ਵੋਟ ਪਾਉਂਗਾ, ਦੱਸ ਦੇ ਕਿਹਨੂੰ ਪਾਉਂਗਾ?
आओ एक बंदे तो पाऊंगा।
ਦਿਲ ਦੀ ਗੱਲ ਤਾਂ ਦੱਸ ਦਿਓ।
<laughs> नहीं तो बाद में जिसको पाऊंगा।
ਹੈਂ ਨਹੀਂ, ਵੋਟ ਜਿੱਥੇ ਮਰਜ਼ੀ ਪਾ ਦਿਓ, ਐਂ ਦੱਸੋ ਵੀ ਹੁਣ ਤੱਕ ਕਿਹੜਾ ਠੀਕ ਲੱਗਿਆ, ਪ੍ਰਧਾਨ ਮੰਤਰੀ ਕਿਹੜਾ ਠੀਕ ਲੱਗਿਆ ਹੁਣ ਤੱਕ, ਡਾਕਟਰ ਮਨਮੋਹਨ ਸਿੰਘ ਕਿ ਨਰਿੰਦਰ ਮੋਦੀ?
नहीं, अभी तक तो नरेंद्र मोदी चल रहा है।
ਠੀਕ ਹੈ, ਵਧੀਆ ਕਿਹੜਾ?
ਵਧੀਆ ਕਿਹੜਾ ਚੱਲ ਰਿਹਾ?
बढ़िया तो मनमोहन, डॉक्टर मनमोहन सिंह थे।
ਅੱਛਾ, ਉਹ ਕਾਹਤੋਂ?
वो बढ़िया सीखे, काम कुम बढ़िया चल रहा था। वो तो काम ही नहीं चल रहा है कुछ।
ਅੱਛਾ, ਇਹ ਤਾਂ ਕਹਿੰਦੇ ਡਿਜੀਟਲਾਈਜੇਸ਼ਨ ਕਰਤੀ।
हाँ जी। ले डीजल ताहिद करके नब्बे रुपये लीटर हो गया डीजल। हाँ जी।
ਮਤਲਬ ਨਰਿੰਦਰ ਮੋਦੀ ਦੇ ਸਮੇਂ ਪਰ ਤਾਂ ਮਹਿੰਗਾਈ ਵਧੀਆ ਮੰਨਦੇ ਹੋ?
महंगाई बढ़िया ही है, फिर महंगाई ये ताही करके तो रोड पे बैठे हैं सारे।
ਕਿਹੜੀ ਕਿਹੜੀ ਚੀਜ਼ ਮਹਿੰਗੀ ਲੱਗ ਰਹੀ ਹੈ ਜ਼ਿਆਦਾ?
स- सस्ता की हैगा, कोई सस्ता है हो तब ना सस्ता दसेंगे, सारे ये तो महंगा ही है।
ਸਿਲੰਡਰ ਹੀ ਪੁੱਛ ਲਓ ਕੀ ਰੇਟ ਆ।
सिलेंडर आखिर आजकल ये कितना बा- जो ना कि बारह सौ रुपया पहुंच गया है।
ਉਹ ਵੋਟਾਂ ਕਰਕੇ ਤਿੰਨ ਸੌ ਰੁਪਏ ਸਸਤਾ ਕਰਤਾ ਹੁਣ।
ਉੱਪਰ ਬਦਲਾਅ ਕਰੋਗੇ ਫਿਰ ਐਤਕੀ?
बदलाव बदलाव हो गया और भाई महंगाई आओगी।
ਅੱਛਾ, ਨਹੀਂ ਜੇ ਕ- ਉੱਪਰ congress ਆ ਗਈ ਫਿਰ ਠੀਕ ਹੈ?
हाँ जी। congress आओगी, जब congress भी आओ ले जाओगे, देखो क्या कहता है।
ਠੀਕ ਹੈ,
वो तो एक लाख रुपए दे रहे हैं साल का अब।
ਮਿਲੂਗਾ ਲੱਗਦਾ ਪੰਦਰਾਂ ਲੱਖ ਮਿਲ ਗਿਆ ਪਹਿਲਾਂ ਮੋਦੀ ਵਾਲਾ।
पंद्रह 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 लाख पहले मिले, एक लाख फिर मिलेंगे। जनानियाँ सारे करोड़पति बन जाएंगे अब तो, बंदे नीचे रहेंगे।
ਠੀਕ ਹੈ, ਧੰਨਵਾਦ। ਅੰਕਲ ਜੀ, ਕੀ ਨਾਮ ਹੈ?
ਆਪਣਾ ਕਰਮਜੀਤ ਸਿੰਘ ਹੈ ਜੀ।
ਠੀਕ ਹੈ ਅੰਕਲ ਜੀ, ਜਦੋਂ ਵੋਟਾਂ ਆਉਂਦੀਆਂ ਨੇ, ਤੁਸੀਂ ਵੀ ਆਪਣੇ ਕੰਮ ਕਾਰ ਨਾਲ ਜੁੜੇ ਹੋਏ ਹੋ, ਮਨ ਦੇ ਵਿੱਚ ਕੀ ਆਉਂਦਾ, ਕਿਹੜਾ ਉਮੀਦਵਾਰ ਚੁਣੀਏ ਐਤਕੀ ਤੁਹਾਡੇ ਜਿਹੜੇ ਖੜੇ ਨੇ ਲੁਧਿਆਣੇ ਤੋਂ?
ਦੇਖੋ ਵੀਰ ਮੇਰੇ, ਆਪਾਂ ਨੂੰ ਤਾਂ ਵੋਟ ਨਹੀਂ ਬਣੀ ਇੱਥੋਂ ਦੀ, ਆਪਾਂ ਤਾਂ ਬਾਹਰੋਂ ਆ।
ਠੀਕ ਹੈ, ਨਹੀਂ ਫਿਰ ਵੀ ਮਤਲਬ ਅ, ਤੁਹਾਡੀ ਸਮੱਸਿਆ ਕੀ ਹੈ ਹੁਣ ਤੱਕ ਵੀ ਅਸੀਂ ਆਹ ਲੀਡਰਾਂ ਅੱਗੇ ਰੱਖ ਚੁੱਕੇ ਹਾਂ ਸਾਡੀ ਸਮੱਸਿਆ?
ਵੀਰੇ ਜੀ, ਸਮੱਸਿਆ ਹੀ ਸਮੱਸਿਆ ਵਾ, ਸਮੱਸਿਆ ਨੂੰ ਇੱਥੇ ਬੰਦੇ ਨੂੰ ਸਮੱਸਿਆ ਹੈ ਕਿਹੜੀ ਨਹੀਂ। ਕੰਮਕਾਰ ਤੋਂ ਵਿਹਲੇ ਆ, ਠੀਕ ਹੈ ਨਾ, ਕੰਮਕਾਰ ਨਹੀਂ, ਮਹਿੰਗਾਈ ਵਧੀ ਵੀ ਆ, ਖਰਚੇ ਵਧੇ ਵੇ ਆ, ਠੀਕ ਹੈ ਨਾ, ਸਮੱਸਿਆ ਹੀ ਹੈ ਤਾਂ।
ਧੰਨਵਾਦ ਜੀ। ਤਾਂ ਹੋਰ ਵੀ ਮੌਜੂਦ ਨੇ ਲੋਕ, ਗੱਲਬਾਤ ਕਰਾਂਗੇ। ਅੰਕਲ ਜੀ, ਕੀ ਨਾਮ ਹੈ?
ਅਸ਼ੋਕ ਕੁਮਾਰ।
ਠੀਕ ਹੈ, ਤੁਹਾਡੇ ਸਾਰੇ ਉਮੀਦਵਾਰ ਖੜੇ ਨੇ ਸਾਰੀਆਂ ਪਾਰਟੀਆਂ ਦੇ, ਕਿਹੜਾ ਠੀਕ ਲੱਗਦਾ ਵੀ ਜੇ ਅਸੀਂ ਐਮਪੀ ਬਣਾਤਾ ਜਾ ਕੇ ਸਾਡੀ ਆਵਾਜ਼ ਚੁੱਕੂਗਾ ਸੰਸਦ ਵਿੱਚ?
ਦੇਖੋ, ਪੱਪੀ ਪ੍ਰੈਸ਼ਰ ਹੈਗਾ ਵਾ ਕਿ ਉਹਨਾਂ ਨੇ ਬਹੁਤ ਕੰਮ ਕੀਤੇ ਆ ਇੱਥੇ ਆਪਣੇ ਲੁਧਿਆਣੇ ਸ਼ਹਿਰ ਦੇ ਅੰਦਰ, ਤੇ ਉਹ ਅੱਗੇ ਵੀ ਸੰਸਦ ਬਣਾ ਕੇ ਅੱਗੇ ਭੇਜਾਂਗੇ ਤੇ ਉਹ ਹਰੇਕ ਦੀ ਸੁਣਵਾਈ ਕਰਨਗੇ। ਤੇ ਆਮ ਆਦਮੀ ਪਾਰਟੀ ਜਿਹੜੀ ਹੈ ਠੀਕ ਹੈ, ਜਿਉਂ ਦੀ ਇਹ ਮੱਕੀ bjp ਆਈ ਹੈ, ਮੱਕੀ ਘਾਟਾ ਹੀ ਘਾਟਾ ਗਿਆ ਵਾ, ਵਾਧਾ ਕੁਝ ਨਹੀਂ ਹੋਇਆ। ਕਾਰੋਬਾਰ ਸਾਰੇ ਠੱਪ ਨੇ। ਸਿਰਫ ਇਹਨਾਂ ਨੇ ਡਿਵੈਲਪ ਕੀਤੀ ਹੈ ਰੋਡ ਦੀ, ਰੋਡਾਂ ਨੂੰ ਕੀ ਕਰਨਾ ਵਾ ਜਦੋਂ ਕਾਰੋਬਾਰ ਹੀ ਨਹੀਂ, ਕੋਈ ਮਸ਼ੀਨ ਨਹੀਂ ਚੱਲੇਗੀ, ਰੁਜ਼ਗਾਰ ਨਹੀਂ ਚੱਲੇਗਾ, ਟੈਕਸ ਵਧੀ ਜਾਂਦੇ ਆ ਦਿਨ ਬ ਦਿਨ। ਇਹਦਾ ਕੋਈ ਮਸਲਾ ਹੱਲ ਕੋਈ ਕਰਨ ਕੋਈ ਹੈ ਕੋਈ ਨਹੀਂ।
ਨੋਟਬੰਦੀ ਤੇ ਜੀਐਸਟੀ ਦਾ ਫਾਇਦਾ ਹੋਇਆ ਤੁਹਾਨੂੰ ਕੋਈ?
ਨਹੀਂ, ਸਾਨੂੰ ਕੋਈ ਫਾਇਦਾ, ਸਾਨੂੰ ਨੁਕਸਾਨ ਹੋਇਆ ਉਲਟਾ ਸਗੋਂ। ਕਾਰੋਬਾਰ ਠੱਪ ਹੋਏ, ਜਿਹੜੇ ਮਿਡਲ ਕਲਾਸ ਬੰਦੇ ਸੀਗੇ, ਕਾਰੋਬਾਰ ਜੋ ਫੈਬਰੀਕੇਸ਼ਨ ਜੋ ਵਰਕ ਕਰਦੇ ਸੀਗੇ, ਉਹ ਸਭ ਡਾਊਨ ਹੋ ਗਏ। ਉਹਨਾਂ ਉਹਨਾਂ ਕਾਰਨ ਸਾਡਾ ਵੀ ਕੰਮ ਜਿਹੜਾ ਵਾ ਬਿਲਕੁਲ ਡਾਊਨ ਹੋ ਗਿਆ।
ਇਹ ਦੱਸੋ ਵੀ ਮਹਿੰਗਾਈ ਹੈ ਜਿਹੜੀ ਉਹ ਡਾਕਟਰ ਮਨਮੋਹਨ ਸਿੰਘ ਦੇ ਸਮੇਂ ਜ਼ਿਆਦਾ ਸੀ ਜਾਂ ਨਰਿੰਦਰ ਮੋਦੀ ਦੇ ਸਮੇਂ? ਦੋਵੇਂ ਦਸ ਦਸ ਸਾਲ ਪ੍ਰਧਾਨ ਮੰਤਰੀ ਰਹੇ ਨੇ।
ਇਹ ਇਸ ਟਾਈਮ ਜਿਹੜੀ ਹੈ bjp ਦੀ ਮਹਿੰਗਾਈ ਜ਼ਿਆਦਾ ਵਾ, ਮਨਮੋਹਨ ਸਿੰਘ ਦੇ ਮਹਿੰਗਾਈ ਘੱਟ ਸੀਗੀ, ਉਹ ਸੁਣਵਾਈ ਵੀ ਸੀਗੀ। ਜਿਉਂ ਦੀ ਮਹਿੰਗਾਈ ਸੈਂਟਰ 'ਚ bjp ਆਈ ਹੈ, ਇਹਨਾਂ ਨੇ ਕੰਮ ਕੀਤਾ ਯੂਪੀ 'ਚ, ਪੰਜਾਬ 'ਚ ਕੋਈ ਕਾਰੋਬਾਰ ਨਹੀਂ ਕੀਤਾ, ਨਾ ਕੋਈ ਧੰਦਾ ਕਿਸੇ ਦਾ ਕੀਤਾ, ਸਿਰਫ ਮਹਿੰਗਾਈ ਕੀਤੀ ਹੈ। ਟੈਕਸ ਦੇ ਦਿਓ। ਦੇਖੋ ਕਿ ਅਸੀਂ ਗੱਡੀ ਚਲਾਉਂਦੇ ਹਾਂ, ਗੱਡੀ ਚਲਾਉਣ ਦੇ ਵਿੱਚ ਕੀ ਹੈ ਕਿ ਅਸੀਂ ਜਦੋਂ ਗੌਰਮੈਂਟ ਨੂੰ ਰੋਡ ਟੈਕਸ ਦੇਈਦਾ, ਫਿਰ ਮੁੜ ਕੇ ਇਹਨਾਂ ਨੂੰ ਟੋਲ ਟੈਕਸ ਦਿਓ, ਪੁਲਿਸ ਵਾਲਿਆਂ ਨੂੰ ਦਿਓ, ਜੇ ਓਵਰਲੋਡਿੰਗ ਮਾੜੀ ਮੋਟੀ ਹੁੰਦੀ ਹੈ, ਦੇਖੋ ਕੋਈ ਵੀ ਵਪਾਰੀ ਹੈ, ਵਪਾਰੀ ਇਹ ਸੋਚਦਾ ਕਿ ਮੇਰਾ ਕਾਰੋਬਾਰ, ਮੇਰਾ ਮਾਲ ਵੱਧ ਜਾਵੇ, ਰੇਟ ਉਹਨੇ ਘੱਟ ਦੇਣਾ, ਮਾਲ ਵੱਧ ਲੋਡ ਕਰਨਾ।
ਅੱਧੇ ਅੱਧੇ ਕਿਹੜਾ ਜਿੱਤ ਗਏ ਅਸੀਂ ਚਾਹ
ਅਗਰ ਅਸੀਂ ਰੋਡ ਤੇ ਮਾਲ ਲੈ ਕੇ ਚੱਲਦੇ ਆ, ਪੁਲਿਸ ਵਾਲੇ ਵੀਹ ਹਜ਼ਾਰ ਦਾ ਚਲਾਨ ਕਰ ਦਿੰਦੇ ਆ, ਖਾਲੀ ਗੱਡੀ ਨਹੀਂ ਛੱਡਦੇ, ਖਾਲੀ ਗੱਡੀ ਘੇਰ ਕੇ ਖੜੇ ਹੋ ਜਾਂਦੇ ਨੇ, ਲਿਆਓ ਡਾਕੂਮੈਂਟ ਲਿਆਓ ਜੀ।
ਜੱਕੇ ਜਿਹੜਾ।
ਮਾਨ ਸਰਕਾਰ ਦੇ ਵਿੱਚ ਕੋਈ ਬਦਲਾਅ ਪਿੱਛੇ ਨੂੰ ਨਜ਼ਰ ਆਇਆ? ਨਾਕੇ ਨੂਕੇ ਘਟੇ ਜਾਂ ਕਰਪਸ਼ਨ ਵਗੈਰਾ ਘਟੀ ਹੈ ਕਿ ਉਵੇਂ ਹੀ ਚੱਲ ਰਿਹਾ?
ਨਹੀਂ, ਕਰਪਸ਼ਨ ਤੇ ਉਸ ਤਰ੍ਹਾਂ ਹੀ ਆ ਜੀ, ਕਰਪਸ਼ਨ ਨਹੀਂ ਘਟੀ, ਇੱਕ ਘਟਣੀ ਵੀ ਨਹੀਂ।
ਟੋਲ ਟੈਕਸ ਜਿਹੜੇ ਬੰਦ ਕਰ ਰਹੀ ਹੈ ਮਾਨ ਸਰਕਾਰ, ਫਰਕ ਪਿਆ ਕੋਈ?
ਉਹਦਾ ਫਰਕ ਪਿਆ, ਲੇਕਿਨ ਜਿਹੜੇ ਐਨ ਐਚ ਏ ਜਿਹੜੇ ਹੈਗੇ ਨੇ ਟੋਲ, ਇਹ ਕੋਸਟਲੀ ਹੈ, ਉਹਨਾਂ ਵਪਾਰੀ ਭਾੜਾ ਨਹੀਂ ਭਰਦਾ, ਜਿੰਨੇ ਟੈਕਸ ਨਿਕਲ ਜਾਂਦੇ ਆ, ਖਰਚਾ ਨਿਕਲ ਜਾਂਦਾ ਵਾ, ਮਗਰ ਪੰਜ ਸੱਤ ਸੌ ਹਜ਼ਾਰ ਰੁਪਈਆ ਵਾ ਬੈਨੀਫਿਟ ਆਉਂਦਾ ਵਾ। ਉਹ ਤੁਸੀਂ ਮੇਨਟੇਨੈਂਸ ਕੱਢ ਲਓ, ਡਰਾਈਵਰੀ ਖਰਚਾ ਕੱਢ ਲਓ, ਕੀ ਮਗਰ ਪ੍ਰੋਫਿਟ ਕੀ ਹੈ?
ਤਾਂ ਹੋਰ ਵੀ ਮੌਜੂਦ ਨੇ ਲੋਕ। ਅੰਕਲ ਜੀ, ਕੀ ਨਾਮ ਹੈ? ਉਹਨਾਂ ਨਾਲ ਵੀ ਕਰਾਂਗੇ ਗੱਲ।
ਮੇਰਾ ਮੇਰਾ ਨਾਂ
ਐਂ ਦੱਸੋ ਵੀ ਅ, ਸਾਰੇ ਉਮੀਦਵਾਰ ਮੈਦਾਨ ਦੇ ਵਿੱਚ ਨੇ, ਰਾਜਾ ਵੜਿੰਗ ਕਿੰਨੀ ਦੂਰ ਤੋਂ ਆ ਕੇ ਖੜੇ ਨੇ, ਕਿਹਦਾ ਮਾਨਤਾ ਰੱਖ ਰਹੇ ਹੋ ਐਤਕੀ ਫਿਰ?
ਅੱਜ ਮਤਲਬ congress ਨੂੰ ਵੋਟ ਪਾਣੀ ਹੈ ਜੀ, ਰਾਜੇ ਵੜਿੰਗ ਨੂੰ ਵੋਟ ਪਾਣੀ ਹੈ, ਹੋਰ ਕਿਸੇ ਨੂੰ ਨਹੀਂ ਪਾਣੀ। ਇਹ ਸਭ ਇਹ ਗਲਤ ਕੰਮ ਕਰਦੇ ਆ। ਜਦੋਂ ਦੀ ਮਾਨ ਸਰਕਾਰ ਸਰਕਾਰ ਆਈ ਹੈ, ਇਹ ਜਿੰਨੀ ਲੁੱਟ ਖੋਹ ਹੁੰਦੀ ਇੱਥੇ ਸਭ ਪੰਜਾਬ 'ਚ, ਜੋ ਯੂਪੀ ਬਿਹਾਰ ਦਾ ਭਈਆ ਭੈਣ ਚੋ ਸਾਰਾ ਇੱਥੇ ਆ ਗਿਆ ਲੁੱਟ ਖੋਹ ਕਰਨ।
ਇਹ ਠੀਕ ਹੈ।
ਲੁੱਟ ਖੋਹ ਭਈਆ ਕਰਦਾ ਇੱਥੇ, ਪੰਜਾਬੀ ਕੋਈ ਨਹੀਂ ਕਰਦਾ। ਹਾਂ, ਲੁਧਿਆਣੇ 'ਚ ਜੋ ਰਾਤ ਨੂੰ ਦਾਤਰ ਲੈ ਕੇ, ਸਕੂਟਰਾਂ ਤੇ ਲੈ ਕੇ ਰਾਤ ਨੂੰ ਘੁੰਮਦੇ ਆ, ਜੋ ਸਾਈਕਲ ਚੋਂ ਸਾਰਾ ਮੈਨੂੰ ਪਏ ਨੇ ਬੰਦੇ ਤੇ ਤਿੰਨ ਚਾਰ, ਮੇਰੇ ਦਾਤਰ ਮਾਰੇ ਮੇਰੇ ਲੱਕ 'ਚ, ਮੇਰੇ ਕੋਲ ਰੁਪਈਆ ਛੇ ਹਜ਼ਾਰ ਲੈ ਕੇ ਖੋ ਕੇ। ਇਹ ਜਿੰਨਾ ਚੋਰ ਸਾਰਾ ਯੂਪੀ ਬਿਹਾਰ ਦੇ ਜੋਗੀ ਨੇ ਇੱਧਰ ਕੱਢਿਆ। ਇਹ ਮਾਨ ਮਾਨ ਸਰਕਾਰ 'ਚ ਇੰਨਾ ਵੀ ਜ਼ੋਰ ਹੈ ਨਹੀਂ ਵੀ ਅਸੀਂ ਵੀ ਇਹਨਾਂ ਨੂੰ ਠੱਲ ਪਾਈਏ।
ਉਹਨਾਂ ਤੇ ਉਮੀਦ ਲੱਗਦੀ ਹੈ ਰਾਜਾ ਵੜਿੰਗ ਤੇ?
ਹਾਂਜੀ,
ਰਾਜਾ ਵੜਿੰਗ ਤੇ ਉਮੀਦ ਲੱਗਦੀ ਹੈ ਕਰਨਗੇ ਕੁਛ?
ਜਦੋਂ ਰਾਜਾ ਵੜਿੰਗ ਇੱਥੇ ਐਮਪੀ ਬਣੂਗਾ ਤਾਂ ਹੀ ਉਹਦੇ ਉਮੀਦ ਕਰਾਂਗੇ ਨਾ, ਜੇ ਅਸੀਂ ਉਹਨੂੰ ਜਿਤਾਵਾਂਗੇ ਤੇ ਤਾਂ ਹੀ ਉਹਦੇ ਕੁਛ ਆਪਾਂ ਪੁੱਛ ਸਕਦੇ ਹਾਂ। ਉਹਦੇ ਕੋਲ ਇੱਦਾਂ ਤਾਂ ਆਪਾਂ ਕੁਛ ਕਰ ਨਹੀਂ ਸਕਦੇ। ਇੱਦਾਂ ਤਾਂ ਇਹਨੂੰ ਇੱਥੇ ਕੋਈ ਜਾਣਦਾ ਵੀ ਨਹੀਂ ਰਾਜੇ ਵੜਿੰਗ ਨੂੰ। ਇਹ ਤਾਂ congress ਕਰਕੇ ਇਹਨੂੰ ਕੋਈ ਜਾਣਦਾ, ਇੱਦਾਂ ਤਾਂ ਉਹਨੂੰ ਕੋਈ ਨਹੀਂ ਜਾਣਦਾ ਰਾਜੇ ਵੜਿੰਗ ਨੂੰ।
ਫਿਰ ਤੁਹਾਨੂੰ ਮੁਕਾਬਲਾ ਨਜ਼ਰ ਆ ਰਿਹਾ ਪੱਪੀ ਨਾਲ ਵੜਿੰਗ ਦਾ ਕਿ
ਇਹ ਪੱਪੀ ਦੇ ਤੇ ਰਾਜੇ ਵੜਿੰਗ ਦਾ ਮੁਕਾਬਲਾ, ਨਾ ਅਕਾਲੀਆਂ ਦਾ ਨਾ ਇਹਦਾ ਬੀਜੇਪੀ ਦਾ। ਇਹਨਾਂ ਨੂੰ ਕਿਸੇ ਨੇ ਵੋਟ ਨਹੀਂ ਪਾਣੀ।
ਬਿੱਟੂ ਤਾਂ ਇੱਥੋਂ ਜਿੱਤਦੇ ਰਹੇ ਨੇ ਭਾਵੇਂ ਬੀਜੇਪੀ ਚ।
ਉਹ ਬਿੱਟੂ ਦਾ ਕੰਜਰ ਬੰਦਾ, ਕਿਥੇ congress ਦੇ ਵਿੱਚ ਸੀ ਦਸ ਪੰਦਰਾਂ ਸਾਲ, ਉੱਥੇ ਧੱਕੇ ਖਾਂਦਾ ਰਿਹਾ, ਹੁਣ ਆ ਕੇ ਬੀਜੇਪੀ 'ਚ ਰਲ ਗਿਆ। ਇਹਨੂੰ ਇਹਨੂੰ ਵੋਟ ਕਿੰਨੇ ਪਾਣੀ ਵੀ ਇਹਨੂੰ ਬਿੱਟੂ ਨੂੰ? ਗਲਤ, ਸਾਰਿਆਂ ਨਾਲੋਂ ਗਲਤ ਬੰਦਾ ਬਿੱਟੂ ਹੈ।
ਉਹਨਾਂ ਦੇ ਚਾਂਸ ਨਹੀਂ ਲੱਗਦੇ ਤੁਹਾਨੂੰ ਐਤਕੀ?
ਬਿੱਟੂ ਨੇ ਕਿੱਥੇ ਜਿੱਤਣਾ? ਬਿੱਟੂ ਨਹੀਂ ਜਿੱਤਿਆ ਇੱਥੋਂ।
ਪਹਿਲਾਂ ਪਾਰਟੀ ਕਰਕੇ ਸੀਗੇ।
ਹਾਂ, ਪਾਰਟੀ ਕਰਕੇ ਜਿੱਤਦਾ ਰਿਹਾ। ਬਿੱਟੂ ਨੂੰ ਹੋਰ ਕੌਣ ਜਾਣਦਾ ਸੀਗਾ ਇੱਥੇ?
ਪਹਿਲਾਂ congress ਦੀ ਸਰਕਾਰ ਪੰਜਾਬ 'ਚ ਵੀ ਰਹੀ ਹੈ, ਤੁਹਾਨੂੰ ਲੱਗਦਾ ਵੀ ਪੰਜਾਬ 'ਚ ਕੰਮ ਕਾਰ ਹੋਏ ਨੇ?
ਪੰਜਾਬ 'ਚ ਕੰਮ ਕਰਦੀ ਰਹੀ congress, ਇਹ ਖੁੱਲ੍ਹਾ ਕੰਮ ਚੱਲਦਾ ਰਿਹਾ। ਛੋਟੇ ਛੋਟੇ ਸਾਡਾ ਤਾਂ ਕੰਮ ਛੋਟੇ ਯੂਨਿਟ ਨਾਲ ਚੱਲਦਾ ਆ। ਜਦੋਂ ਦੀ ਬੀਜੇਪੀ ਇਹਨੇ ਸਾਰੇ ਛੋਟੇ ਯੂਨਿਟ ਹੀ ਬੰਦ ਕਰ ਦਿੱਤੇ। ਅਸੀਂ ਵਿਹਲੇ ਬੈਠੇ ਤੁਹਾਡੇ ਸਾਹਮਣੇ ਤਾਸ਼ ਖੇਡਦੇ ਪਏ। ਸਾਨੂੰ ਤਾਂ ਰੋਟੀ ਖਾਣੀ ਵੀ ਔਖੀ ਕੀਤੀ ਪਈ ਇਹਨਾਂ ਨੇ। ਤੇ ਅਸੀਂ ਇਹ ਬਿੱਟੂ ਨੂੰ ਵੋਟ ਪਾਵਾਂਗੇ? ਅਸੀਂ ਇਹ ਕਦੇ ਵੀ ਨਹੀਂ ਪਾਉਂਦੇ ਬਿੱਟੂ ਨੂੰ ਵੋਟ।
ਇਹ ਐਂ ਦੱਸੋ ਵੀ ਮਹਿੰਗਾਈ, ਤੁਸੀਂ ਪਹਿਲਾਂ ਦਸ ਸਾਲ ਡਾਕਟਰ ਮਨਮੋਹਨ ਸਿੰਘ ਨੂੰ ਦੇਖਿਆ, ਫਿਰ ਦਸ ਸਾਲ ਨਰਿੰਦਰ ਮੋਦੀ ਨੂੰ ਦੇਖਿਆ, ਮਹਿੰਗਾਈ ਪਹਿਲਾਂ ਦੀ ਕਮਾਈ ਦੇ ਹਿਸਾਬ ਨਾਲ ਪਹਿਲਾਂ ਜ਼ਿਆਦਾ ਸੀ ਜਾਂ ਹੁਣ ਜ਼ਿਆਦਾ ਦਸ ਸਾਲਾਂ 'ਚ ਜਾਂ ਵਧੀਆ?
ਦਸ ਸਾਲਾਂ 'ਚ ਮਹਿੰਗਾਈ ਮੋਦੀ ਨੇ ਕੀਤੀ ਹੈ ਜੀ। ਮਨਮੋਹਨ ਸਿੰਘ ਦੇ ਰਾਜ ਦੇ ਵਿੱਚ ਮਹਿੰਗਾਈ ਬਿਲਕੁਲ ਐਨ ਸੀ, ਚਾਰ ਸੌ ਸੋਲਾਂ ਰੁਪਏ ਦਾ ਸਿਲੰਡਰ ਸੀ, ਇਹਨੇ ਬਾਰਾਂ ਤੇਰਾਂ ਸੌ ਦਾ ਕੇ ਕਰਤਾ। ਆ ਹੁਣ ਵੋਟਾਂ ਕਰਕੇ ਸੌ ਰੁਪਏ ਘਟਾਇਆ ਇਹਨੇ।
ਪੈਟਰੋਲ ਡੀਜ਼ਲ
ਪੈਟਰੋਲ ਡੀਜ਼ਲ ਵੀ ਹੁਣ ਹੀ ਘਟਾਇਆ ਇਹਨੇ ਆ ਕੇ। ਪਹਿਲਾਂ ਤਾਂ ਸੌ ਰੁਪਈਆ ਹੋ ਗਿਆ ਸੀ ਪੈਟਰੋਲ ਵੀ ਤੇ ਡੀਜ਼ਲ ਵੀ, ਕੀ ਪੰਜ ਸੱਤ ਰੁਪਈਏ ਘੱਟ ਸੀਗੇ।
ਜਿਹੜੀਆਂ ਸਟੇਟ ਸਰਕਾਰ ਫ੍ਰੀ ਵਾਲੀਆਂ ਸਹੂਲਤਾਂ ਦੇ ਰਹੀ ਹੈ, ਜਿਵੇਂ ਬਿਜਲੀ ਦੇਤੀ, ਬੱਸਾਂ ਦਾ ਕਿਰਾਇਆ ਮੁਫਤ ਕਰਤਾ, ਹਜ਼ਾਰ ਰੁਪਇਆ ਔਰਤਾਂ ਨੂੰ ਕਹਿੰਦੇ ਨੇ, ਇਹਦਾ ਫਾਇਦਾ ਹੈਗਾ ਕੋਈ ਮਾੜਾ ਮੋਟਾ ਕਿ ਨਹੀਂ?
ਇਹ ਤਾਂ ਗਲਤ ਹੈ, ਇਹ ਤਾਂ ਗਲਤ ਹੈ ਜੀ। ਆ ਬੱਸਾਂ 'ਚ ਸਾਰੀਆਂ ਜਨਾਨੀਆਂ ਬੈਠੀਆਂ ਹੁੰਦੀਆਂ, ਬੰਦਾ ਤਾਂ ਵਿਚਾਰਾ ਹੈਂਡਲ ਫੜ ਕੇ ਖਲੋਤਾ ਹੁੰਦਾ, ਜਿਹਨੇ ਕਿਰਾਇਆ ਦੇਣਾ ਉਹ ਤਾਂ ਹੈਂਡਲ ਫੜ ਕੇ ਖੜਾ ਹੁੰਦਾ। ਆ ਜਨਾਨੀਆਂ ਸੱਤਰ ਸੱਤਰ ਸਾਲ ਦੀਆਂ, ਅੱਸੀ ਸਾਲ ਦੀਆਂ ਬੁੱਢੀਆਂ ਝੋਲੇ ਚੁੱਕ ਕੇ ਆ ਕੇ ਗੱਡੀ 'ਚ ਬਹਿ ਜਾਂਦੀਆਂ, ਪਹਿਲਾਂ ਮੈਨੂੰ ਸੀਟ ਦਿਓ ਜੀ। ਇਹ ਤਾਂ ਗਲਤ ਕੰਮ ਆ। ਫਰੀ ਦਾ ਕੰਮ ਕੋਈ ਚਾਹੀਦਾ ਵੀ ਨਹੀਂ। ਸਾਰਿਆਂ ਕੋਲ ਪੈਸੇ ਲਵੋ, ਚਾਹੇ ਥੋੜ੍ਹੇ ਲਵੋ, ਕਿਰਾਇਆ ਲਾਓ, ਥੋੜ੍ਹਾ ਲਾਓ, ਲਾਓ ਜ਼ਰੂਰ। ਫਰੀ ਤੁਸੀਂ ਸਾਡੇ ਸਿਰ ਸਾਡੇ ਸਿਰ ਲੈ ਕੇ ਦੇਣਾ, ਆਪਣੇ ਘਰੋਂ ਤੁਸੀਂ ਦੇਣਾ ਨਹੀਂ।
ਪਬਲਿਕ ਤੋਂ ਹੀ ਪੈਣਾ ਖਰਚਾ।
ਉਹ ਕਹਿੰਦੇ ਜੀ ਸਰਕਾਰੀ ਗੱਡੀਆਂ ਫਿਰ ਫਾਇਦੇ 'ਚ ਚੱਲ ਰਹੀਆਂ ਨੇ।
ਉਹ ਇਹ ਤਾਂ ਫਿਰ ਇਹਨਾਂ ਨੂੰ ਪਤਾ ਹੋਊਗਾ ਨਾ ਫਾਇਦੇ ਕਿੱਦਾਂ ਚੱਲਦੀਆਂ ਨੇ।
ਠੀਕ ਹੈ, ਧੰਨਵਾਦ ਜੀ।
ਅੱਸੀ ਬੰਦਿਆਂ ਦੇ ਵਿੱਚੋਂ ਸੱਤਰ ਤਾਂ ਜਨਾਨੀਆਂ ਹੁੰਦੀਆਂ, ਦਸ ਬੰਦੇ ਖੜੇ ਹੁੰਦੇ, ਦਸ ਬੰਦੇ ਨੇ ਟਿਕਟ ਲਈ ਹੁੰਦੀ ਹੈ ਤੇ ਸੱਤਰਾਂ ਦੇ ਪੈਸੇ ਕਿੱਥੋਂ ਪੂਰੇ ਕਰ ਦੂਗਾ ਇਹ? ਘਰੋਂ ਥੋੜ੍ਹੀ ਲਿਆ ਕੇ ਦਊਗਾ, ਕੱਢੂਗਾ ਤਾਂ ਸਾਡੇ ਸਿਰੋਂ ਹੀ, ਕਿ ਹੋਰ ਪਾਸੇ ਸਿਰ ਉਹ ਉਹ ਟੈਕਸ ਠੋਕ ਦੇਗਾ।
ਧੰਨਵਾਦ ਜੀ। ਭਾਜੀ, ਕੀ ਨਾਮ ਹੈ?
ਟੋਨੀ ਜੀ।
ਕਿਹੜੀ ਪਾਰਟੀ ਠੀਕ ਲੱਗੀ ਫਿਰ ਐਮਪੀ ਦੀਆਂ ਚੋਣਾਂ 'ਚ?
ਭਾਈ ਪਾਰਟੀ ਕੋਈ ਚੰਗੀ ਨਹੀਂ ਹੈਗੀ, ਕੋਈ ਕਿਸੇ ਨੂੰ ਨਹੀਂ ਦਿੰਦਾ ਜੀ। ਠੀਕ ਹੈ ਨਾ ਜੀ, ਪਾਰਟੀ ਕੋਈ ਕਿਸੇ ਨੂੰ ਕੁਛ ਨਹੀਂ ਦਿੰਦੀ ਜੀ। ਆਪਣਾ ਕਮਾਓ ਤੇ ਆਪਣਾ ਖਾਓ। ਕਦੋਂ congress ਸਰਕਾਰ ਸੀ ਨਾ ਇੱਥੇ ਜੀ, ਸੈਂਟਰ ਵਿੱਚ ਵੀ ਇੱਥੇ ਵੀ, ਉਦੋਂ ਕੰਮ ਬਹੁਤ ਵਧੀਆ ਚੱਲਦਾ ਸੀਗਾ ਜੀ। ਮਗਰ ਹੁਣ ਕੰਮ ਹੈ ਨਹੀਂ ਜੀ। ਕਦੋਂ ਹੁਣ ਬਿੱਟੂ ਦਸ ਸਾਲ ਰਿਹਾ ਜੀ, ਦਸ ਸਾਲ 'ਚ ਉਹਨੇ ਕੀ ਕੀਤਾ ਜੀ? ਹੁਣ bjp ਦੇ ਵਿੱਚ ਚਲਾ ਗਿਆ, ਹੁਣ ਕੀ ਕਰੂਗਾ ਜੀ?
ਉਹ ਕਹਿੰਦੇ ਮੈਂ ਫਿਰ ਜਿੱਤ ਰਿਹਾ, ਉਹ ਕਹਿੰਦਾ ਮੈਂ ਫਿਰ ਜਿੱਤ ਰਿਹਾ।
ਹਾਂਜੀ, ਉਹ ਪਤਾ ਲੱਗ ਜਾਣਾ ਤੁਹਾਨੂੰ ਚਾਰ ਤਰੀਕ ਨੂੰ ਕੌਣ ਜਿੱਤ ਰਿਹਾ ਇੱਥੇ। ਮੈਂ ਕਿਹਾ ਝਾੜੂ ਦੀ ਸਰਕਾਰ ਕਿਹੜੀ ਹੈਗੀ ਹੈ ਜੀ? ਇਹਨਾਂ ਨੇ ਜਨਾਨੀਆਂ ਨੂੰ ਕਿਹਾ ਹਜ਼ਾਰ ਹਜ਼ਾਰ ਰੁਪਈਆ ਜੀ, ਉਹ ਬਸ ਲੋਲੀਪੋਪ ਦਿੱਤਾ ਜਨਾਨੀਆਂ ਨੂੰ।
ਉਮੀਦ ਨਹੀਂ ਲੱਗਦੀ ਤਿੰਨ ਚਾਰ ਢਾਈ ਸਾਲਾਂ 'ਚ ਮਿਲੂਗਾ?
ਮਿਲਿਆ ਜੀ, ਦੋ ਸਾਲ ਹੋ ਗਏ ਬਣੇ ਨੂੰ, ਚੌਵੀ ਹਜ਼ਾਰ ਹੋ ਗਿਆ ਜੀ, ਮਿਲਿਆ ਜੀ ਕਿਸੇ ਨੂੰ? ਕੋਈ ਦੱਸ ਦੇਵੇ ਮਿਲਿਆ ਜੀ। ਬਸ ਇੱਕ ਲੋਲੀਪੋਪ ਦਿੱਤਾ, ਬਿਜਲੀ ਫ੍ਰੀ ਹੈ ਜੀ। ਉਹਦਾ akalidal ਵੀ ਦਿੰਦੀ ਸੀ ਫ੍ਰੀ ਜੀ, ਚਾਰ ਸੌ ਯੂਨਿਟ, ਇਹਨੇ ਛੇ ਸੌ ਕਰਤੀ ਜੀ। ਇਹ ਗਰੀਬਾਂ ਨੂੰ ਚਲੋ ਫਾਇਦਾ ਹੋ ਗਿਆ ਜੀ।
rajawarring ਬਾਹਰੋਂ ਲਿਆ ਕੇ ਖਿਲਾਰੇ ਨੇ ਉਮੀਦਵਾਰ, ਤੁਸੀਂ ਵਿਸ਼ਵਾਸ ਕਰਦੇ ਹੋ ਉਹਨਾਂ ਤੇ?
ਨਹੀਂ, ਬਾਹਰ ਦਾ ਬੰਦਾ ਜਿੱਤਣਾ ਨਹੀਂ ਜੀ, ਲੋਕਲ ਹੀ ਜਿੱਤੂਗਾ ਜੀ। ਹਾਂਜੀ, ਲੋਕਲ ਪੱਪੀ ਪ੍ਰੈਸ਼ਰ ਹੀ ਜਿੱਤੂਗਾ ਜੀ, ਚਾਂਸ ਉਹਦੇ ਹੈ ਜੀ। ਹਾਂਜੀ,
ਜਿੱਦਾਂ ਮਤਲਬ ਗੱਲ ਕੀਤੀ ਜਾਵੇ akalidal ਤੇ bjp ਦੀ ਸਥਿਤੀ ਆਪਾਂ ਨੂੰ ਪਤਾ punjab 'ਚ ਕੀ ਹੈ, ਤੁਹਾਡੇ ਉਰੇ ਕੀ ਸਥਿਤੀ ਹੈ ਲੁਧਿਆਣੇ 'ਚ?
ਲੁਧਿਆਣੇ ਵਿੱਚ ਤਾਂ ਮਿਕਸ ਹੀ ਹੈ ਜੀ, ਖਿਚੜੀ ਪੱਕੀ ਹੋਈ ਹੈ ਜੀ।
akalidal ਦਾ ਕੀ ਸਥਿਤੀ ਹੈ?
akalidal ਤਾਂ ਖਤਮ ਹੈ ਜੀ। ਅੱਗੇ ਦੇਖ ਲਓ ਜੀ, ਕਦੋਂ ਝਾੜੂ ਸਰਕਾਰ ਆਈ ਸੀ, ਖੰਭ ਸੁੱਟਤੇ ਉਹਨਾਂ ਨੇ ਵੱਡੇ ਵੱਡੇ।
ਤੇ ਕਦੋਂ congress ਸਰਕਾਰ ਸੀ ਸੈਂਟਰ ਵਿੱਚ ਤੇ ਪੰਜਾਬ ਵਿੱਚ, ਉਦੋਂ ਕੀ ਰੇਟ ਸੀਗਾ ਜੀ ਸਿਲੰਡਰ? ਹੁਣ ਕੀ ਰੇਟ ਹੈ ਜੀ?
ਆਟਾ ਕੀ ਰੇਟ ਸੀਗਾ?
ਆਟਾ ਕੀ ਰੇਟ ਸੀਗਾ ਜੀ? ਉਸ ਤੋਂ ਬਾਅਦ ਹੁਣ ਬਾਰਾਂ ਸੌ ਦੇ ਪਲੱਸ ਸਿਲੰਡਰ ਪਹੁੰਚ ਗਿਆ, ਸਾਢੇ ਗਿਆਰਾਂ ਸੌ ਦਾ। ਹੁਣ ਇਲੈਕਸ਼ਨਾਂ ਕਰਕੇ ਇਹਨਾਂ ਸਾਢੇ ਅੱਠ ਸੌ ਦਾ ਕਰਤਾ। ਇਲੈਕਸ਼ਨ ਜਾਣ ਦੀ ਦੇਰ ਹੈ ਜੀ, ਜੇ ਸਿਲੰਡਰ ਸਤਾਰਾਂ ਅਠਾਰਾਂ ਸੌ ਦਾ ਨਾ ਆਇਆ ਤਾਂ ਆ ਕੇ ਕਿਹੜੇ bjp ਦੇ ਵਰਕਰ ਆ ਜੀ, ਉਹ ਕਹਿੰਦੇ ਆ ਜੀ ਆਪਣਾ ਪਾਕਿਸਤਾਨ ਬਹੁਤ ਮਹਿੰਗਾਈ ਹੈ ਜੀ, ਉੱਥੇ ਦੋ ਸੌ ਰੁਪਏ ਕਿਲੋ ਆਟਾ ਜੀ, ਤਿੰਨ ਸੌ ਰੁਪਏ ਕਿਲੋ ਇਹ ਹੈ ਜੀ, ਠੀਕ ਹੈ ਨਾ ਜੀ। ਤੇ bjp ਦੇ ਬੰਦੇ ਇੱਥੇ ਇਹੀ ਕੋਈ ਕਰ ਕਰੀ ਜਾਂਦੇ ਜੀ।
ਜੇ ਮੰਨ ਲਓ ਵੀ ਉੱਪਰ bjp ਆਉਂਦੀ ਹੈ, ਫਿਰ ਲੱਗਦਾ ਵੀ ਹੋਰ ਮਹਿੰਗਾਈ ਵਧੂਗੀ?
ਮਹਿੰਗਾਈ ਤੁਸੀਂ ਦੇਖਿਆ ਇੱਥੇ ਕੰਮ ਨਹੀਂ ਮਿਲਣਾ ਲੋਕਾਂ ਨੂੰ ਜੀ, ਭੁੱਖੇ ਲੁੱਟਾਂ ਖੋਹਾ ਹੋਣੀ ਹੈ ਜੀ। ਹੁਣ ਘੱਟ ਹੋ ਰਹੀ ਹੈ ਲੁੱਟਾਂ ਖੋਹਾ ਜੀ, ਛੋਟੇ ਯੂਨਿਟ ਹੈ ਨਹੀਂ, ਵੱਡੇ ਯੂਨਿਟ ਹੈ ਜੀ। ਹੁਣ
ਮਾਨ ਸਰਕਾਰ ਤੋਂ ਲਾ ਐਂਡ ਆਰਡਰ ਕਿਉਂ ਨਹੀਂ ਸੰਭਲ ਰਿਹਾ, ਕਾਰਨ ਕੀ ਲੱਗਦਾ ਤੁਹਾਨੂੰ?
ਭਾਈ ਹੁਣ ਕਿਹੜਾ ਮਾਨ ਸਰਕਾਰ ਆ ਜੀ, ਕਿਹੜੇ ਛੋਟੇ ਬੰਦੇ ਆ, ਅਫਸਰ ਆ ਜੀ, ਅਫਸਰਾਂ ਦੇ ਹੱਥ ਵਿੱਚ ਆ ਜੀ, ਉਹ ਮਹੀਨਾ ਦਿੰਦੇ ਆ ਖੋਹ ਵਾਲੇ, ਉਹ ਆਪਣਾ ਕੰਮ ਕਰੀ ਜਾਂਦੇ ਆ ਜੀ। ਤੁਸੀਂ ਅੱਜ ਚੋਰ ਫੜੋ, ਮੋਬਾਈਲ ਚੋਰ, ਉਹਨਾਂ ਥਾਣੇ ਲੈ ਜਾਣਾ, ਮੁੜ ਕੇ ਉਹਨਾਂ ਨੂੰ ਛੱਡ ਦੇਣਾ ਜੀ। ਉੱਥੇ ਭਗਵੰਤ ਮਾਨ ਕੀ ਕਰੂਗਾ ਜੀ ਦੱਸੋ?
ਏਦਾਂ ਹੀ ਹੋ ਰਿਹਾ।
ਇੱਦਾਂ ਹੀ ਹੋ ਰਿਹਾ ਜੀ। ਹੁਣ ਚਿੱਟਾ ਕਿੰਨਾ ਵਿਕਦਾ ਜੀ, ਹੁਣ ਚਿੱਟਾ ਕਿੰਨਾ ਵਿਕਦਾ ਬਈ, ਕਿ ਕਿਤੇ ਖੰਡ ਪਾਈ ਕਿਸੇ ਨੇ ਜੀ? ਸਰਕਾਰਾਂ ਕੀ ਹੈ ਜੀ, ਸਰਕਾਰਾਂ ਪੈਸੇ ਲੈਂਦੀ ਆ, ਕਿਹੜੇ ਮੁਲਾਜ਼ਮ ਹੈਗੇ ਆ ਪੈਸੇ ਲੈਂਦੇ ਆ, ਛੱਡੀ ਜਾਂਦੇ ਬੰਦੇ ਜੀ।
ਤੁਹਾਡੇ ਕੀ ਹਾਲਾਤ ਨੇ? ਤੁਹਾਡੇ ਕੀ ਹਾਲਾਤ ਨੇ ਉਰੇ ਨਸ਼ੇ ਨੂੰ ਲੈ ਕੇ?
ਇਲੈਕਸ਼ਨ ਦਾ ਭਾਈ
ਨਹੀਂ, ਨਸ਼ੇ ਨੂੰ ਲੈ ਕੇ ਕੀ ਹਾਲਾਤ ਨੇ, ਚਿੱਟੇ ਨੂੰ ਲੈ ਕੇ?
ਨਸ਼ੇ ਨਸ਼ੇ ਬਾਰੇ
ਨਸ਼ਾ ਤਾਂ ਬਹੁਤ ਹੈ ਜੀ, ਨਸ਼ਾ ਨਸ਼ਾ ਬਹੁਤ ਹੈ ਜੀ।
ਚਿੱਟੇ ਦੀ ਗੱਲ ਕਰ ਰਿਹਾ ਮੈਂ। ਇੱਕ ਆਮ ਆਦਮੀ ਪਾਰਟੀ ਦੇ ਵੀ ਕੁਝ ਐਮਐਲਏ ਨੇ ਵਿਧਾਨ ਸਭਾ 'ਚ ਮੰਗ ਚੁੱਕੀ ਸੀ ਵੀ ਪੋਸਤ ਦੀ ਖੇਤੀ ਹੋਣੀ ਚਾਹੀਦੀ ਹੈ ਪੰਜਾਬ 'ਚ, ਵੀ ਨੌਜਵਾਨ ਤੇ ਕਿਸਾਨ ਬਚ ਸਕਦੇ ਨੇ, ਹੋਣੀ ਚਾਹੀਦੀ ਹੈ ਭੁੱਕੀ ਫੀਮ ਦੀ।
ਅਫੀਮ ਦੀ ਖੇਤੀ
ਉਹ ਤਾਂ ਚਲੋ ਕਿਹੜੀ ਭੁੱਕੀ ਫੀਮ ਹੈ ਨਾ ਜੀ, ਇਹ ਤਾਂ ਦਵਾਈਆਂ 'ਚ ਵੀ ਪੈਂਦੀ ਆ, ਇਹ ਜ਼ਰੂਰ ਹੋਣੀ ਚਾਹੀਦੀ ਹੈ ਜੀ। ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਤਾਂ ਆਪਾਂ ਖਾਵਾਂ ਦਵਾਈ ਦੇ ਤੌਰ 'ਤੇ ਵਧੀਆ, ਜੇ ਆਪਾਂ ਸੁੱਟੀ ਜਾਵਾਂ ਢੇਲੇ ਉਹ ਨੁਕਸਾਨ ਹੀ ਹੈ ਜੀ। ਕੋਈ ਵੀ ਚੀਜ਼ ਖਾ ਲਓ ਤੁਸੀਂ, ਤੁਸੀਂ ਸ਼ਰਾਬ ਪੀ ਲਓ, ਤੁਸੀਂ ਪਾਈਆ ਪੀ ਲਓ, ਸਹੀ ਰਹੋਗੇ, ਬੋਤਲ ਪੀਓਗੇ ਤੁਹਾਡੇ ਉੱਪਰ ਹੀ ਡਿੱਗਣੀ ਹੈ ਜੀ, ਉਹੀ ਹਿਸਾਬ ਹੈ ਜੀ। ਅਤੇ ਬਾਕੀ ਕਿਹੜਾ ਮੇਨ ਗੱਲ ਹੈ ਜੀ, ਤੁਸੀਂ ਇਕੱਲਾ ਬੰਦਾ ਰਾਤ ਨੂੰ ਤੁਸੀਂ ਆਟੋ 'ਤੇ ਨਹੀਂ ਜਾ ਸਕਦੇ ਜੀ, ਠੀਕ ਹੈ ਜੀ।
ਉਹ ਥੋੜੀ ਨਿਕਲਣੀ ਆਪ ਡਿੱਗਾਂਗੇ।
ਨਾ ਤੁਸੀਂ ਜਨਾਨੀ ਨਾਲ ਕਿਤੇ ਰਾਤ ਨੂੰ ਆ ਜਾ ਸਕਦੇ ਹੋ ਜੀ, ਲੁੱਟਾਂ ਖੋਹ ਜੀ। ਹੁਣ ਪੰਦਰਾਂ ਵੀਹ ਦਿਨ ਦੀ ਗੱਲ ਆ, ਮਹੀਨੇ ਦੀ, ਅੱਜ ਸ਼ੇਰਪੁਰ ਪੁਲ ਦੇ ਉੱਪਰ ਹੀ ਅੱਧਾ ਬੰਦਾ ਟੈਚੀ 'ਚ ਪਿਆ ਸੀਗਾ, ਅੱਧਾ ਲਾਈਨਾਂ 'ਤੇ ਪਿਆ ਸੀਗਾ ਜੀ। ਉਹ ਦੱਸੋ ਕਿੱਥੇ ਗਈ ਸਰਕਾਰ? ਕੋਈ ਬੰਦਾ ਲੱਭ- ਲੱਭਿਆ ਇਹਨਾਂ ਨੇ? ਕੁਛ ਹੋਇਆ ਜੀ? ਸ਼ਰੇਆਮ ਗੋਲੀਆਂ ਚੱਲਦੀ ਹੈ ਜੀ, ਕੁਛ ਕਰਦੇ ਆ ਜੀ? ਕੁਛ ਕੀ ਕੀਤਾ ਇਹਨਾਂ ਨੇ ਜੀ? ਇਹ ਸਭ ਜੋਗੀ ਨੇ ਕਿਹੜੇ ਛੱਡੇ ਹੋਏ ਆ ਜੀ, ਉਹੀ ਹੈ ਜੀ। ਹੁਣ ਇੱਕ ਮੇਰੀ ਗੱਲ ਸੁਣੋ ਜੀ, ਗੱਡੀ ਬੂਹੇ ਅੱਗੇ ਖੜੀ ਸੀ ਜੀ, ਬਲਾਰੋ ਜੀਪ ਮੇਰੇ ਬੂਹੇ ਅੱਗੇ, ਉਹ ਚੋਰ ਚੱਕ ਕੇ ਲੈ ਗਏ ਜੀ। ਮੁਲਾਜ਼ਮ ਕੀ ਕਹਿੰਦੇ ਜੀ, ਤੁਹਾਨੂੰ ਗੱਡੀ ਮਿਲ ਜੂਗੀ ਜੀ। ਉਹ ਮੁਲਾਜ਼ਮ ਜੇ ਗੱਡੀ ਕਹਿੰਦੇ ਮਿਲ ਜੂਗੀ, ਸਮਝੋ ਮਿਲੇ ਹੋਏ ਆ ਜੀ, ਤਾਂ ਹੀ ਕਹਿੰਦੇ ਮਿਲ ਜੂਗੀ। ਤੇ ਉਹਨਾਂ ਨੂੰ ਕੀ ਪਤਾ ਕੌਣ ਚੋਰ ਹੈ ਜੀ, ਕੌਣ ਲੈ ਗਿਆ ਗੱਡੀ, ਠੀਕ ਹੈ ਨਾ ਜੀ। ਬਾਅਦ 'ਚ ਵੀ ਗੱਡੀ ਅਸੀਂ ਆਪ ਲੱਭੀ ਹੈ ਜੀ, ਚਲੋ ਪੁਲਿਸ ਨੇ ਵੀ ਹੈਲਪ ਕੀਤੀ ਬਹੁਤ ਜੀ, ਮਗਰ ਗੱਡੀ ਆਪ ਲੱਭੀ ਹੈ ਜੀ।
ਪੁਲਿਸ ਵੀ ਚਲੋ ਆਪਣਾ ਕੰਮ ਕਰਦੀ ਹੈ ਜੀ, ਮਗਰ ਪੂਰਾ ਕੰਮ ਨਹੀਂ ਕਰਦੀ ਪੁਲਿਸ ਜੀ। ਹਾਂਜੀ।
ਤਾਂ ਬੋਲਣਾ ਬਾਬਾ ਜੀ, ਕੀ ਨਾਮ ਹੈ?
ਨਹੀਂ ਨਹੀਂ।
ਤਾਂ ਵੱਖ-ਵੱਖ ਲੋਕਾਂ ਨੇ ਆਪਣੀ ਆਪਣੀ ਰਾਏ ਰੱਖੀ ਹੈ ਕਿ ਕਿਸ ਤਰੀਕੇ ਨਾਲ ਉਹਨਾਂ ਦੀਆਂ ਸਮੱਸਿਆਵਾਂ ਨੇ, ਕਿਉਂਕਿ ਅ, ਜਿਹੜਾ ਵੀ ਕਾਰੋਬਾਰ ਚੱਲਦਾ ਉਹਦੇ ਨਾਲ ਗੱਡੀਆਂ ਵਾਲੇ ਨੇ ਜਾਂ ਰੇਹੜਿਆਂ ਵਾਲੇ ਨੇ, ਉਹਨਾਂ ਦਾ ਸੰਪਰਕ ਹੁੰਦਾ ਹੈ। ਜੇਕਰ ਉਹਨਾਂ ਦਾ ਕੰਮਕਾਰ ਚੱਲੇਗਾ, ਇੰਡਸਟਰੀ ਚੱਲੇਗੀ, ਤਾਂ ਹੀ ਇਹਨਾਂ ਲੋਕਾਂ ਦਾ ਜਿਹੜਾ ਕੰਮਕਾਰ ਚੱਲੇਗਾ। ਨਾਰਾਜ਼ਗੀ ਵੀ ਜ਼ਰੂਰ ਹੈ ਤੇ ਸਮੱਸਿਆਵਾਂ ਦਾ ਵੀ ਇਹਨਾਂ ਨੇ ਖੁੱਲ੍ਹ ਕੇ ਜ਼ਿਕਰ ਕੀਤਾ ਹੈ। ਕੈਮਰਾਮੈਨ ਗੁਰਿੰਦਰ ਸਿੰਘ ਟਿਵਾਣਾ ਨਾਲ gurpreetsinghchattha, Nidar Punjabi Media, Ludhiana.